ਗੁਰੂ ਗਰੀਬ ਨਵਾਜ। ਛਾਏ ਜਾਤੀ ਏਕਤਾ ਅਨੇਕਤਾ ਵਿਲੋਏ ਜਾਤੀ। ਛਾਏ ਜਾਤੀ ਏਕਤਾ ਅਨੇਕਤਾ ਵਿਲੋਏ ਜਾਤੀ। ਛਾਏ ਜਾਤੀ ਏਕਤਾ ਅਨੇਕਤਾ ਵਿਲੋਏ ਜਾਤੀ। ਰੀਤ ਮਿਟ ਜਾਤੀ ਕਥਾ ਬੇਦਨ ਪੁਰਾਨ ਕੀ। ਪਾਪ ਪਰਪੱਕ ਜਾਤੇ ਧਰਮ ਤਸਕ ਜਾਤੇ। ਬਰਨ ਗਰਕ ਜਾਤੇ ਸਾਹਿਤ ਵਿਧਾਨ ਕੀ। ਦੇਵੀ ਦੇਵ ਦੇਹੁਰੇ ਸੰਤੋਖ ਸਿੰਘਾ ਦੂਰ ਹੋਤੇ। ਰੀਤ ਮਿਟ ਜਾਤੀ ਕਥਾ ਬੇਦਨ ਪੁਰਾਨ ਕੀ। ਗੁਰੂ ਗੋਬਿੰਦ ਸਿੰਘ ਪਾਵਨ ਪਵਨ ਸੂਰ। ਮੂਰਤ ਨਾ ਹੋਤੀ ਜੋ ਪੈ ਕਰੁਣਾ ਨਿਧਾਨ ਕੀ। ਮੂਰਤ ਨਾ ਹੋਤੀ ਜੋ ਪੈ ਕਰੁਣਾ ਨਿਧਾਨ ਕੀ। ਕੋਇ ਨਾ ਉਤਰਸ ਪਾਰ ਗੁਰ ਬਿਨ, ਕੋਇ ਨਾ ਉਤਰਸ ਪਾਰ, ਕੋਇ ਨਾ ਉਤਰਸ ਗੁਰ ਬਿਨ। ਮਤ ਕੋ ਭਰਮ ਭੁਲੈ ਸੰਸਾਰ, ਮਤ ਕੋ ਭਰਮ ਭੁਲੈ ਸੰਸਾਰ, ਮਤ ਕੋ ਮਤ ਕੋ ਭਰਮ ਭੁਲੈ। ਗੁਰ ਬਿਨ ਕੋਇ ਨਾ ਉਤਰਸ ਪਾਰ, ਗੁਰ ਬਿਨ ਕੋਇ ਨਾ ਉਤਰਸ ਪਾਰ, ਗੁਰ ਬਿਨ। ਕਹੋ ਨਾਨਕ ਪ੍ਰਭ ਇਹ ਜਨਾਈ, ਕਹੋ ਨਾਨਕ ਪ੍ਰਭ ਇਹ ਜਨਾਈ, ਕਹੋ ਨਾਨਕ ਪ੍ਰਭ, ਕਹੋ ਨਾਨਕ ਪ੍ਰਭ। ਗੁਰ ਬਿਨ ਮੁਕਤ ਨ ਪਾਈਐ ਭਾਈ, ਗੁਰ ਬਿਨ ਮੁਕਤ ਨਾ, ਗੁਰ ਬਿਨ ਮੁਕਤ ਨ ਪਾਈਐ ਭਾਈ, ਗੁਰ ਬਿਨ ਕੋਇ ਨਾ ਉਤਰਸ ਪਾਰ, ਗੁਰ ਬਿਨ ਕੋਇ ਨਾ ਉਤਰਸ ਪਾਰ, ਗੁਰ ਬਿਨ।
ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਰੂਹਾਨੀਅਤ ਦੇ ਮੁਜੱਸਮੇ, ਲੋਕ ਅਤੇ ਪਰਲੋਕ ਦੇ ਰੱਖਿਅਕ, ਸਰਬ ਸਾਂਝੀ ਵਾਲਤਾ ਦੇ ਪ੍ਰਤੀਕ, ਦੁਨੀਆ ਦੇ ਰਾਹਬਰ, ਸਮੁੱਚੀ ਮਾਨਵਤਾ ਦੀ ਇਕਲੌਤੀ ਆਸ, ਗੁਰਤਾ ਗੱਦੀ ਤੇ ਬਿਰਾਜਮਾਨ ਦੀਨ ਦੁਨੀਆ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਅੰਦਰ ਜੁੜ ਬੈਠੀ ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀ, ਗੁਰਮਤਿ ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਸਾਰੇ ਅਦਬ ਸਹਿਤ ਸਤਿਗੁਰੂ ਜੀ ਨੂੰ ਝੁਕਾਓ ਅਸੀਸ, ਬੋਲਣ ਦੀ ਦਿਓ ਅਸੀਸ, ਪਿਆਰ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੇ ਵੱਡੇ ਭਾਗਾਂ ਵਾਲੇ ਹੋ ਜੋ ਬੜੇ ਪਿਆਰ ਦੇ ਨਾਲ ਸਤਿਗੁਰਾਂ ਦੀ ਪਾਵਨ ਪਵਿੱਤਰ ਗੁਰਬਾਣੀ ਦੇ ਕੀਰਤਨ, ਗੁਰਬਾਣੀ ਵਿਚਾਰ, ਇਤਿਹਾਸਕ ਪੱਖ ਸਰਵਣ ਕਰ ਰਹੇ ਹੋ। ਸੰਗਤ ਜੀ, ਕਵੀ ਸੰਤੋਖ ਸਿੰਘ ਜੀ ਲਿਖਦੇ ਹਨ, ਅਗਰ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਦੁਨੀਆ ਤੇ ਨਾ ਆਉਂਦੇ ਤੇ ਛਾਏ ਜਾਤੀ ਏਕਤਾ ਅਨੇਕਤਾ ਵਿਲੋਏ ਜਾਤੀ, ਰੀਤ ਮਿਟ ਜਾਤੀ ਕਥਾ ਬੇਦਨ ਪੁਰਾਨ ਕੀ। ਉਹ ਕਹਿੰਦੇ ਨੇ ਧਰਮ ਜਿਹੜੇ ਨੇ ਦੁਨੀਆ ਤੋਂ ਖਤਮ ਹੋ ਜਾਣੇ ਸਨ, ਵਰਨ ਗਰਕ ਜਾਣੇ ਸਨ। ਦੇਵੀ ਦੇਹਰੇ ਸੰਤੋਖ ਸਿੰਘਾ ਦੂਰ ਹੋਤੇ, ਰੀਤ ਮਿਟ ਜਾਤੀ ਕਥਾ ਬੇਦਨ ਪੁਰਾਨ ਕੀ। ਕਹਿੰਦੇ ਕਿਤੇ ਵੀ ਮੰਦਰਾਂ ਦੇ ਵਿੱਚ ਵੇਦਾਂ ਸ਼ਾਸਤਰਾਂ ਦੀ ਕਥਾ ਨਹੀਂ ਸੀ ਹੋਣੀ, ਕਿਤੇ ਗੁਰੂ ਘਰਾਂ ਦੇ ਵਿੱਚ ਸਮਾਗਮ ਨਹੀਂ ਸੀ ਹੋਣੇ। ਆਖੋ ਸਤਨਾਮ। ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਧਰਤੀ ਤੇ ਨਾ ਆਉਂਦੇ ਤੇ ਉਹਨਾਂ ਦੇ ਬੜੇ ਵੱਡੇ ਵੱਡੇ ਪਰਉਪਕਾਰ ਹਨ। ਸਾਰੀ ਜ਼ਿੰਦਗੀ ਕਈ ਯੁੱਗ ਬੀਤ ਜਾਣਗੇ, ਅਗਰ ਕੋਈ ਸੋਚੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਅਸੀਂ ਕਰਜ਼ਾ ਅਦਾ ਕਰ ਦਈਏ, ਅਸੀਂ ਉਹਦਾ ਕਰਜ਼ਾ ਅਦਾ ਨਹੀਂ ਕਰ ਸਕਦੇ। ਕਿਸੇ ਵਿਦਵਾਨ ਨੇ ਲਿਖਿਆ ਏ, ਬਾਜਾਂ ਵਾਲਿਆ ਲਿਖਾਂ ਕੀ ਸਿਫਤ ਤੇਰੀ, ਕਾਗਜ਼ ਕਲਮ ਤੋਂ ਤੇਰਾ ਆਕਾਰ ਵੱਡਾ। ਮਹਾਰਾਜ ਤੇਰਾ ਐਡਾ ਵੱਡਾ ਪਰਉਪਕਾਰਾਂ ਦਾ ਆਕਾਰ ਏ ਕਿ ਉਹ ਕਾਗਜ਼ ਤੇ ਪੂਰਾ ਨਹੀਂ ਆਉਂਦਾ। ਮਹਾਰਾਜ ਐਡਾ ਵੱਡਾ ਤੇਰਾ ਉਧਾਰ ਖਾਲਸੇ ਪੰਥ ਤੇ ਸਾਰੀ ਜ਼ਿੰਦਗੀ ਲਾ ਕੇ ਵੀ ਉਹਨੂੰ ਕੋਈ ਉਤਾਰਨਾ ਚਾਹੇ ਤੇ ਉਤਾਰ ਨਹੀਂ ਸਕਦੇ। ਮਹਾਰਾਜ ਜਿੱਡਾ ਵੱਡਾ ਤੂੰ ਸਿਰਾਂ ਦਾ ਪਰਉਪਕਾਰ ਕੀਤਾ ਏ ਤੇ ਵਪਾਰ ਕੀਤਾ ਏ ਨਾ, ਤੇਰਾ ਕੋਈ ਦੁਨੀਆ ਤੇ ਸ਼ਾਨੀ ਨਹੀਂ। ਅੱਲੇ ਅੱਲਾ ਯਾਰ ਖਾਂ ਜੋਗੀ ਲਿਖਦਾ ਏ, ਕਹਿੰਦਾ, ਇਨਸਾਫ ਕਰੇ ਜੀ ਮੈਂ ਜਪਾਨ ਜ਼ਮਾਨਾ ਤੋਂ ਕਹਿ ਦੇ ਯਕੀਨ ਹੈ, ਗੁਰੂ ਗੋਬਿੰਦ ਸਿੰਘ ਕਾ ਕੋਈ ਸਾਨੀ ਹੀ ਨਹੀਂ ਹੈ। ਤੇਰਾ ਬਾਜਾਂ ਵਾਲਿਆ ਇਸ ਦੁਨੀਆ ਤੇ ਕੋਈ ਸਾਨੀ ਨਹੀਂ। ਤੂੰ ਬਾਦਸ਼ਾਹ ਵੀ ਏ, ਦਰਵੇਸ਼ ਵੀ ਏ। ਦੁਨੀਆ ਦਾ ਇਤਿਹਾਸ ਕਹਿੰਦਾ ਏ, ਇਸ ਦੁਨੀਆ ਤੇ ਬੜੇ ਬੜੇ ਵੱਡੇ ਰਾਜੇ ਮਹਾਰਾਜੇ ਧਰਤੀ ਤੇ ਆਏ, ਔਲੀਏ ਅਵਤਾਰ ਆਏ, ਪਰ ਸਮਾਂ ਆਉਣ ਤੇ ਸਾਰੇ ਰੋਏ। ਇੱਕੋ ਇੱਕ ਦਸ਼ਮੇਸ਼ ਪਿਤਾ ਤੂੰ ਏ ਜਿਹੜਾ ਆਪਣੇ ਪੁੱਤਰਾਂ ਨੂੰ ਵਾਰਦਾ ਏ, ਦੇਸ਼ ਦੇ ਉੱਤੋਂ ਵਾਰਦਾ ਏ, ਕੌਮ ਤੋਂ ਵਾਰਦਾ ਏ, ਪਰ ਤੇਰੀਆਂ ਅੱਖਾਂ ਦੇ ਵਿੱਚ ਹੰਝੂ ਨਹੀਂ ਆਉਂਦਾ। ਉਸ ਵਿਦਵਾਨ ਨੇ ਲਿਖਿਆ ਏ, ਕਹਿੰਦਾ, ਹੱਥੀਂ ਪੁੱਤਰਾਂ ਨੂੰ ਬਨਵਾਸ ਦੇ ਕੇ ਦਸ਼ਰਥ ਮਹੱਲਾਂ ਤੋਂ ਛਾਲ ਮਾਰ ਮੋਇਆ। ਇਬਰਾਹੀਮ ਨੇ ਅੱਖੀਆਂ ਬੰਨ ਲਈਆਂ, ਮਾਰਨ ਲੱਗਾ ਸੀ ਫਿਰ ਤਲਵਾਰ ਰੋਇਆ। ਮਿਰਤੂ ਜਦੋਂ ਅਭਿਮਨਿਊ ਦੀ ਸੁਣੀ ਅਰਜਨ, ਸਿੱਟ ਰਣ ਦੇ ਵਿੱਚ ਹਥਿਆਰ ਰੋਇਆ। ਸੇਵਕ ਆਖਦਾ ਧੰਨ ਦਸ਼ਮੇਸ਼ ਪਿਤਾ, ਜਿਹੜਾ ਵਾਰ ਕੇ ਨਹੀਂ ਪਰਵਾਰ ਰੋਇਆ। ਸੇਵਕ ਆਖਦਾ ਧੰਨ ਦਸ਼ਮੇਸ਼ ਪਿਤਾ, ਜਿਹੜਾ ਵਾਰ ਕੇ ਨਹੀਂ ਪਰਿਵਾਰ ਰੋਇਆ।
ਸੋ ਨਿਹਾਲ।
ਸੰਗਤ ਜੀ, ਵਿਦਵਾਨਾਂ ਦੇ ਬੋਲ ਨੇ, ਤੇਰੇ ਪੁੱਤਰਾਂ ਦਾ ਖੂਨ ਜੇ ਘਰ ਡੁੱਲਦਾ ਨਾ। ਮਹਾਰਾਜ, ਇਸ ਦੇਸ਼ ਲਈ ਅਗਰ ਤੇਰੇ ਪੁੱਤਰਾਂ ਦਾ ਖੂਨ ਨਾ ਨਾ ਡੁੱਲਦਾ ਤੇ ਮਹਾਰਾਜ ਇਹ ਦੇਸ਼ ਅੱਜ ਤੱਕ ਗੁਲਾਮ ਹੋਣਾ ਸੀ। ਮਹਾਰਾਜ, ਜੇ ਤੇਰੇ ਪਿਤਾ ਜੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੰਜੂ ਦੀ ਖਾਤਰ ਆਪਣਾ ਬਲੀਦਾਨ ਨਾ ਦਿੰਦੇ ਤੇ ਮਹਾਰਾਜ ਅੱਜ ਤੱਕ ਜੰਜੂ ਲਾਉਣ ਦਾ ਇੱਥੇ ਰਿਵਾਜ ਹੋਣਾ ਸੀ। ਮਹਾਰਾਜ, ਜੇ ਤੁਸੀਂ ਸਰਬੰਸ ਦਾਨ ਨਾ ਵਾਰਦੇ ਤੇ ਅੱਜ ਤੱਕ ਮੁਗਲ ਦਾ ਰਾਜ ਰਹਿਣਾ ਸੀ। ਉਹ ਲਿਖਦਾ ਏ, ਤੇਰੇ ਪੁੱਤਰਾਂ ਦਾ ਖੂਨ ਜੇ ਡੁੱਲਦਾ ਨਾ, ਸਿਰ ਸਿੱਖੀ ਦੇ ਤਖਤ ਨਾ ਤਾਜ ਰਹਿੰਦਾ, ਸੰਗਲ ਟੁੱਟਦੇ ਨਾ ਕਦੇ ਗੁਲਾਮੀਆਂ ਦੇ, ਤੇ ਦੇਸ਼ ਅੱਜ ਵੀ ਉਹਦਾ ਮੁਥਾਜ ਰਹਿੰਦਾ। ਨੌਵੇਂ ਗੁਰੂ ਜੇ ਬਲੀਦਾਨ ਨਾ ਦਿੰਦੇ, ਨੌਵੇਂ ਗੁਰੂ ਜੇ ਬਲੀਦਾਨ ਨਾ ਦਿੰਦੇ, ਤੇ ਜੰਜੂ ਲਾਉਣ ਦਾ ਅੱਜ ਰਿਵਾਜ ਰਹਿੰਦਾ। ਦਸਮ ਪਿਤਾ ਸਰਬੰਸ ਜੇ ਵਾਰ ਦੇਣਾ, ਅਮਰ ਅੱਜ ਵੀ ਮੁਗਲ ਦਾ ਰਾਜ ਰਹਿੰਦਾ। ਅੱਗੇ ਲਿਖਦਾ ਏ, ਕਿਹਦੇ ਨਾਲ ਦਿਆਂ ਤਸਦੀ ਤੈਨੂੰ, ਹਰ ਗੱਲ ਪਈ ਜਾਪਦੀ ਓਪਰੀ ਏ। ਢਾਕੇ ਕਿਰਪਾਨ ਨੀ ਪੁੱਤਰ ਦੀ ਪਸਲੀ ਏ, ਹੱਥ ਵਿੱਚ ਢਾਲ ਨਹੀਂ ਪੁੱਤਰ ਦੀ ਖੋਪੜੀ ਏ। ਐ ਸਤਿਗੁਰੂ, ਮੈਂ ਕਿਹਦੇ ਨਾਲ ਤੇਰੀ ਮਹਾਰਾਜ ਮੁਕਾਬਲਾ ਕਰਾਂ, ਕਿਹੜਾ ਦਰਜਾ ਦਿਆਂ ਤੈਨੂੰ? ਹਰ ਗੱਲ ਮੈਨੂੰ ਓਪਰੀ ਜਿਹੀ ਜਾਪਦੀ ਹੈ, ਕਿਉਂਕਿ ਦੁਨੀਆ ਵਿੱਚ ਤੇਰਾ ਕੋਈ ਸਾਨੀ ਨਹੀਂ। ਭਾਈ ਨੰਦ ਲਾਲ ਜੀ ਲਿਖਦੇ ਨੇ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਉਹ ਬਾਦਸ਼ਾਹ ਵੀ ਨੇ ਤੇ ਦਰਵੇਸ਼ ਵੀ ਨੇ। ਬਾਦਸ਼ਾਹ ਪਤਾ ਕਿਵੇਂ ਦੇ ਨੇ? ਪਟਨੇ ਦੀ ਧਰਤੀ ਤੇ ਨਾ ਸਤਿਗੁਰਾਂ ਦੀ ਬਾਦਸ਼ਾਹਾਂ ਵਾਲੀ ਸ਼ਾਨ ਹੈ। ਛੋਟੇ ਸਾਹਿਬਜ਼ਾਦੇ ਨੇ ਨਿੱਕੀ ਜਿਹੀ ਉਮਰ ਦੇ ਵਿੱਚ ਮਾਂ ਸਾਹਿਬਜ਼ਾਦੇ ਨੂੰ ਹੱਥਾਂ ਦੇ ਵਿੱਚ ਸੋਨੇ ਦੇ ਕੰਗਣ ਪਵਾ ਕੇ ਤੇ ਤੋਰ ਦਿੰਦੀ ਏ, ਤੇ ਗੰਗਾ ਦੇ ਕੰਢੇ ਤੇ ਆਣ ਕੇ ਹੱਥ ਦੇ ਵਿੱਚੋਂ ਲਾਹ ਕੇ ਨਾ ਕੜਾ ਸੁੱਟ ਦਿੰਦੇ ਨੇ। ਆਖੋ ਸਤਨਾਮ। ਅੱਛਾ ਤੁਸੀਂ ਦੱਸੋ ਵੀ ਕੋਈ ਗਰੀਬ ਇੰਜ ਕਰ ਸਕਦਾ? ਨਹੀਂ ਕਰ ਸਕਦਾ। ਇਹ ਤੇ ਅਮੀਰ ਹੀ ਹੈ ਨਾ ਜਿਹੜਾ ਹੀਰੇ ਫੜ ਫੜ ਕੇ ਤੇ ਸੁੱਟੀ ਜਾਂਦਾ। ਬਹਾਦਰ ਸ਼ਾਹ ਨਗੀਨਾ ਭੇਟ ਕਰਦਾ ਤੇ ਬਾਦਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਫੜ ਕੇ ਗੋਦਾਵਰੀ ਦੇ ਵਿੱਚ ਸੁੱਟ ਦਿੰਦੇ ਨੇ। ਬਾਦਸ਼ਾਹ ਹੀ ਇੰਜ ਕਰ ਸਕਦੇ ਨੇ ਨਾ, ਉਹ ਬਾਦਸ਼ਾਹ ਨੇ ਹੱਥ ਦੇ ਵਿੱਚੋਂ ਲਾਹ ਕੇ ਕੜਾ ਸੁੱਟ ਦਿੱਤਾ। ਹਾਣੀਆਂ ਨੇ ਜਾ ਕੇ ਮਾਤਾ ਨੂੰ ਦੱਸਿਆ, ਮਾਤਾ ਜੀ ਬਾਲ ਗੋਬਿੰਦ ਰਾਏ ਨੇ ਹੱਥ ਦੇ ਵਿੱਚੋਂ ਕੜਾ ਲਾਹ ਕੇ ਤੇ ਗੰਗਾ ਦੇ ਵਿੱਚ ਵਗਾ ਕੇ ਮਾਰਿਆ। ਮਾਂ ਵੀ ਆਈ, ਹੋਰ ਬੇਅੰਤ ਸੰਗਤਾਂ ਸਿੱਖ ਆਏ। ਮਾਂ ਆਣ ਕੇ ਪਿਆਰ ਨਾਲ ਗਲਵੱਕੜੀ ਪਾ ਕੇ ਪੁੱਛਦੀ ਏ, ਪੁੱਤਰ ਤੁਹਾਡੇ ਹੱਥ ਦੇ ਵਿੱਚ ਸੋਨੇ ਦੇ ਕੜੇ ਦੋ ਸਨ ਤੇ ਇੱਕ ਕਿੱਥੇ ਗਿਆ? ਕਹਿੰਦੇ ਮਾਂ ਜੀ ਉਹ ਮੈਂ ਲਾਹ ਕੇ ਸਿੱਟ ਦਿੱਤਾ। ਕਹਿੰਦੇ ਪੁੱਤਰ ਜੀ ਸੁੱਟਣਾ ਨਹੀਂ ਸੀ, ਬੜਾ ਕੀਮਤੀ ਸੀ। ਤੇ ਸਤਿਗੁਰੂ ਜੀ ਕਹਿੰਦੇ ਨੇ ਮਾਂ ਜੀ ਉਹ ਤੇ ਸੁੱਟ ਦਿੱਤਾ ਹੁਣ। ਕਹਿੰਦੇ ਕਿੱਥੇ ਸੁੱਟਿਆ? ਪਾਤਸ਼ਾਹ ਨੇ ਦੂਜਾ ਵੀ ਲਾਹਿਆ ਤੇ ਉਹ ਵੀ ਸੁੱਟ ਦਿੱਤਾ। ਕਹਿੰਦੇ ਮਾਤਾ ਜੀ ਇੱਥੇ ਸੁੱਟ ਦਿੱਤਾ, ਲੱਭਣਾ ਤੇ ਲੱਭ ਲਓ।
ਸੰਗਤ ਜੀ, ਮਾਤਾ ਨੇ ਆਖਿਆ ਵੀ ਇੰਜ ਕਿਉਂ ਕੀਤਾ? ਤੇ ਸਤਿਗੁਰੂ ਜੀ ਕਹਿੰਦੇ ਨੇ, ਮਾਂ ਹੁਣ ਕੰਗਣੇ ਸਰਬ ਲੋ ਵਾਲੇ ਰਾਜੇ ਤੇ ਗਰੀਬ ਪਾਉਣਗੇ, ਮਾਤਾ ਕੌਤਕ ਨਚਾਊ ਨਵਾਂ ਮੇਰਾ ਦਾਤਾ। ਮਾਂ ਸਮਾਂ ਆ ਰਿਹਾ, ਸਮਾਂ ਬਦਲ ਗਿਆ, ਹੱਥਾਂ ਦੇ ਵਿੱਚ ਨਾ ਸੋਨੇ ਜਿਹੇ ਕੰਗਣੇ ਪਾਉਣ ਦੀ ਲੋੜ ਨਹੀਂ। ਹੁਣ ਕੰਗਣੇ ਸਰਬ ਲੋ ਵਾਲੇ ਰਾਜੇ ਤੇ ਗਰੀਬ ਪਾਉਣਗੇ। ਉਹ ਸਮਾਂ ਆ ਰਿਹਾ ਜਦੋਂ ਮੈਂ ਰਾਜਿਆਂ ਤੇ ਮਹਾਰਾਜਿਆਂ ਨੂੰ ਇੱਕੋ ਜਿਹੇ ਕੜੇ ਪਵਾ ਦਿਆਂਗਾ। ਉਹ ਬਾਦਸ਼ਾਹ ਨੇ। ਸੰਗਤ ਜੀ, ਬਾਦਸ਼ਾਹ ਕੈਸੇ ਨੇ? ਨਿੱਕੀ ਜਿਹੀ ਉਮਰ ਵਿੱਚ ਪਟਨੇ ਦੀਆਂ ਗਲੀਆਂ ਦੇ ਵਿੱਚ ਤੁਰ ਤੁਰਦੇ ਨੇ, ਨਾਲ ਹਾਣੀ ਤੁਰਦੇ ਨੇ। ਤੇ ਮੇਰੇ ਸਤਿਗੁਰੂ ਜੀ ਜਾਣਦੇ ਨੇ ਅੱਗੇ ਆਉਣ ਵਾਲਾ ਸਮਾਂ ਕੈਸਾ ਹੈ। ਕਦੇ ਪਾਟਲੀ ਪੁੱਤਰ ਪਟਨੇ ਦੀ ਧਰਤੀ ਤੇ ਅਸ਼ੋਕ ਰਾਜੇ ਨੇ ਯੁੱਧ ਕਰਦਿਆਂ ਕਰਦਿਆਂ ਤੇ ਗੰਗਾ ਦੇ ਵਿੱਚ ਕਿਰਪਾਨ ਲਿਆ ਕੇ ਸੁੱਟ ਦਿੱਤੀ। ਪਤਾ ਕਿਉਂ? ਉਹ ਕਹਿੰਦਾ ਵੀ ਮੈਂ ਇਸ ਦੇਸ਼ ਨੂੰ ਆਜ਼ਾਦ ਨਹੀਂ ਕਰਵਾ ਸਕਦਾ, ਮੇਰੇ ਇੰਨੇ ਮਿੱਤਰ, ਇੰਨੇ ਸਿਪਾਹੀ ਇਸ ਯੁੱਧ ਵਿੱਚ ਸ਼ਹੀਦ ਹੋ ਗਏ, ਆਪਣੇ ਵੱਸ ਦੀ ਗੱਲ ਨਹੀਂ। ਮੇਰੇ ਤੋਂ ਆਪਣੇ ਮਿੱਤਰਾਂ ਦਾ, ਆਪਣੇ ਯੋਧਿਆਂ ਦਾ, ਜਰਨੈਲਾਂ ਦਾ ਵਿਛੋੜਾ ਨਹੀਂ ਸਹਿਆ ਜਾਂਦਾ। ਉਹਨੇ ਕਿਰਪਾਨ ਸੁੱਟ ਦਿੱਤੀ। ਤੇ ਬਾਲ ਗੋਬਿੰਦ ਰਾਏ ਨੇ ਆਖਿਆ, ਅਸ਼ੋਕ ਜੀ ਤੁਸੀਂ ਚੰਗਾ ਨਹੀਂ ਕੀਤਾ। ਆਖੋ ਸਤਨਾਮ। ਤੁਸੀਂ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਤੁਰੇ ਸੀ, ਕਿਰਪਾਨ ਸੁੱਟ ਕੇ ਤੁਸੀਂ ਚੰਗਾ ਨਹੀਂ ਕੀਤਾ। ਇਹ ਸ਼ਸਤਰ ਨੇ, ਸ਼ਸਤਰ ਕੇ ਅਧੀਨ ਹੈ ਰਾਜ, ਇਹਦੇ ਅਧੀਨ ਹੈ ਰਾਜ। ਜਿਸ ਦਿਨ ਸ਼ਸਤਰ ਸੁੱਟ ਦਿੱਤੇ ਨਾ, ਉਸ ਦਿਨ ਤੇ ਬੰਦਾ ਦਰ ਦਰ ਦਾ ਮੁਹਤਾਜ ਹੋ ਜਾਏਗਾ, ਠੋਕਰਾਂ ਖਾਏਗਾ। ਇਹ ਕੰਮ ਮਾੜਾ ਕੀਤਾ ਹੀ। ਦਸ਼ਮ ਪਿਤਾ ਨੇ ਆਖਿਆ, ਵੇਖ ਇਹ ਕਿਰਪਾਨ ਜਿਹੜੀ ਹੈ ਮੈਨੂੰ ਇੱਥੋਂ ਹੀ ਸ਼ੁਰੂ ਕਰਾਂਗਾ। ਪਟਨੇ ਦੀ ਧਰਤੀ ਤੇ ਉਹਨੇ ਕਿਰਪਾਨ ਸੁੱਟੀ ਸੀ, ਮੇਰੇ ਸਤਿਗੁਰੂ ਜੀ ਨੇ ਉੱਥੋਂ ਹੀ ਕੰਮ ਸ਼ੁਰੂ ਕਰ ਦਿੱਤਾ ਸ਼ਸਤਰ ਚਲਾਉਣ ਵਾਲਾ। ਤੁਸੀਂ ਕਹੋਗੇ ਵੀ ਉੱਥੇ ਕਿਹੜਾ ਯੁੱਧ ਲੜਿਆ? ਆਖੋ ਸਤਨਾਮ। ਪਰ ਧਿਆਨ ਦੇਣਾ, ਬਾਲ ਗੋਬਿੰਦ ਰਾਏ ਨੇ ਉਮਰ ਛੋਟੀ ਏ, ਉੱਥੇ ਸਤਿਗੁਰੂ ਜੀ ਗਲੇਲੇ ਮਾਰਦੇ ਨੇ ਤੇ ਜਿਹੜੀਆਂ ਪਾਣੀ ਭਰਨ ਜਾਂਦੀਆਂ ਨੇ ਉਹਨਾਂ ਦੇ ਮਟਕੀਆਂ ਤੋੜ ਦਿੰਦੇ ਨੇ। ਉਹਨਾਂ ਨੇ ਆਣ ਕੇ ਮਾਂ ਨੂੰ ਸ਼ਿਕਾਇਤ ਕੀਤੀ, ਮਾਤਾ ਤੇਰਾ ਲਾਡਲਾ ਬਾਲ ਗੋਬਿੰਦ ਰਾਏ ਸਾਡੇ ਉਹ ਕੱਚੇ ਘੜੇ ਜਿਹੜੇ ਨੇ ਪਾਣੀ ਵਾਲੇ ਉਹ ਤੋੜ ਦਿੱਤੇ ਨੇ ਨੇ ਮਾਰ ਮਾਰ ਕੇ ਗੁਲੇਲੇ। ਮਾਂ ਨੇ ਆਖਿਆ, ਮੇਰੀ ਉਹ ਧੀਓ ਕੋਈ ਗੱਲ ਨਹੀਂ। ਫਿਰ ਕੀ ਹੋਇਆ? ਮੈਂ ਤੁਹਾਨੂੰ ਪਿੱਤਲ ਦੀਆਂ ਗਾਗਰਾਂ ਦਿਆਂਗੀ। ਮਾਂ ਨੇ ਪਿੱਤਲ ਦੀਆਂ ਗਾਗਰਾਂ ਦੇ ਦਿੱਤੀਆਂ। ਸਤਿਗੁਰੂ ਜੀ ਨੇ ਕਮਾਨ ਬਣਾ ਲਈ।
ਤੀਰ ਬਣਾ ਕੇ ਐਸਾ ਮਾਰਿਆ ਗਾਗਰ ਦੇ ਵਿੱਚ, ਉਹ ਵੀ ਵਿੰਨ ਕੇ ਰੱਖ ਦਿੱਤੀ, ਪਾਣੀ ਫਿਰ ਚੋਣ ਲੱਗ ਗਿਆ। ਉਹਨਾਂ ਆਣ ਕੇ ਆਖਿਆ, ਮਾਂ ਜੀ ਹੁਣ ਪਿੱਤਲ ਦੀਆਂ ਗਾਗਰਾਂ ਦੇ ਵਿੱਚ ਵੀ ਮੋਰੀਆਂ ਕਰਨ ਲੱਗ ਗਿਆ ਏ। ਆਖ ਨੀ ਮਾਏ ਨੀ ਛਿੰਦੇ ਲਾਲ ਨੂੰ ਘੜੇ ਨਾ ਸਾਡੇ ਭੰਨਿਆ ਘਰੇ, ਇਹਨੂੰ ਸਮਝਾ ਦੇ। ਮਾਤਾ ਨੇ ਆਖਿਆ ਕੋਈ ਗੱਲ ਨਹੀਂ, ਇਹਨੂੰ ਆਪਣਾ ਕੰਮ ਕਰਨ ਦਿਓ, ਬਹੁਤ ਵੱਡੀਆਂ ਤਿਆਰੀਆਂ ਕਰ ਰਿਹਾ। ਯਾਦ ਰਹੇ ਸੰਗਤ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਮਾਨ ਜਿਹੜੀ ਹੈ ਨਾ, ਨੌ ਟੰਕ ਦੀ ਸੀ। ਕਿੰਨੇ ਟੰਕ ਦੀ ਜੀ? ਨੌ ਟੰਕ ਦੀ। ਵਜਨ ਕਿੰਨਾ ਸੀ? ਸਵਾ ਦੋ ਕੁਇੰਟਲ। ਫਿਰ ਚੇਤੇ ਕਰ ਲਓ ਕਿੰਨਾ ਵਜਨ ਸੀ? ਸਵਾ ਦੋ ਕੁਇੰਟਲ। ਉਹ ਸਵਾ ਦੋ ਕੁਇੰਟਲ ਦਾ ਟੰਕ ਤੇ ਸੰਗਤ ਜੀ ਉਹੀ ਚੁੱਕੇਗਾ ਨਾ ਜਿਹੜਾ ਦੋ ਦੋ ਸੌ ਪੱਚੀ ਕਿਲੋ ਦਾ ਬਾਲਾ ਕੱਢਦਾ ਹੋਵੇਗਾ। ਐਡਾ ਯੋਧਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ। ਆਖੋ ਸਤਨਾਮ। ਅੱਜ ਦੇ ਨਾ ਬੜੇ ਡਰਦੇ ਨੇ, ਉਹ ਗੱਲ ਕਰਨ ਲੱਗਿਆ ਵੀ ਬਾਬੇ ਦੀਪ ਸਿੰਘ ਦਾ ਖੰਡਾ ਨੌ ਸੇਰ, ਇਹ ਨਹੀਂ ਹੋ ਸਕਦਾ। ਵੀ ਨਹੀਂ ਹੋ ਸਕਦਾ ਤੇ ਨਾ ਸੀ, ਤੇਰੀ ਕੋਈ ਲੋੜ ਥੋੜਾ ਏ ਮੋਹਰ ਲਾਉਣ ਦੀ। ਉਹ ਤੇ ਏਡੇ ਏਡੇ ਯੋਧੇ ਸਨ ਸੰਗਤ ਜੀ। ਜਿਹੜੀ ਮਾਈ ਭਾਗੋ ਦੀ ਤਲਵਾਰ ਏ ਜਾਂ ਉਹਨਾਂ ਦੀ ਜਿਹੜੀ ਬੰਦੂਕ ਏ, ਉਹ ਰਫਲ ਜਿਹੜੀ ਅੱਜ ਵੀ ਹਜ਼ੂਰ ਸਾਹਿਬ ਪਈ ਏ, ਉਹਨੂੰ ਕੋਈ ਆਮ ਬੰਦਾ ਚੁੱਕ ਨਹੀਂ ਸਕਦਾ। ਔਰ ਤੁਹਾਨੂੰ ਚੇਤੇ ਹੋਵੇਗਾ ਇਤਿਹਾਸ, ਕਦੇ ਬਹਾਦਰ ਸ਼ਾਹ ਦੇ ਨਾਲ ਰਾਜਪੂਤ ਫੌਜੀ ਤੇ ਬਹੁਤ ਸਾਰੀ ਫੌਜ ਹਜ਼ੂਰ ਸਾਹਿਬ ਦੀ ਧਰਤੀ ਤੇ ਗਈ ਸੀ। ਉਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੇਟ ਦੇ ਵਿੱਚ ਉਸ ਮੁਗਲ ਨੇ ਛੁਰਾ ਮਾਰ ਦਿੱਤਾ ਸੀ ਤੇ ਟਾਂਕੇ ਲੱਗੇ ਸਨ। ਸੰਗਤ ਜੀ, ਸ਼ਾਹੀ ਹਕੀਮ ਨੇ ਵਿਦੇਸ਼ ਤੋਂ ਆਣ ਕੇ ਉਹ ਟਾਂਕੇ ਵੀ ਸਿਉਂ ਦਿੱਤੇ, ਸਤਿਗੁਰੂ ਜੀ ਦਾ ਜ਼ਖਮ ਠੀਕ ਹੋ ਗਿਆ ਸੀ। ਤੇ ਉਹ ਜਿਹੜੇ ਬਹਾਦਰ ਸ਼ਾਹ ਦੇ ਨਾਲ ਫੌਜੀ ਗਏ ਸਨ ਨਾ, ਉਹਨਾਂ ਨੇ ਇੱਕ ਕਟਾਕਸ਼ ਕੱਸ ਦਿੱਤਾ। ਉਹ ਕਹਿੰਦੇ ਨੇ ਵੀ ਆਹ ਜਿਹੜੇ ਸ਼ਸਤਰ ਨੇ ਅਸੀਂ ਵੇਖੇ ਨੇ, ਠੀਕ ਹੈ ਵੀ ਆਹ ਬੰਦੂਕਾਂ ਤੇ ਆਹ ਸਾਰਾ ਕੁਝ ਵੇਖਦੇ ਵੇਖਦੇ ਤੁਰੇ ਗਏ। ਕਹਿੰਦੇ ਆਹ ਜਿਹੜੀ ਕਮਾਨ ਹੈ ਨਾ ਨੌ ਟੰਕ ਦੀ, ਇਹ ਤੇ ਲੱਗਦਾ ਵਿਖਾਉਣ ਵਾਸਤੇ ਹੀ ਰੱਖੀ। ਆਖੋ ਸਤਨਾਮ। ਐਡੀ ਭਾਰੀ ਕੋਈ ਚੁੱਕ ਸਕਦਾ ਨੌ ਟੰਕ ਦੀ ਕਮਾਨ? ਤੇ ਉਹਨਾਂ ਦੇ ਵਿੱਚੋਂ ਇੱਕ ਯੋਧੇ ਨੇ ਕਹਿ ਦਿੱਤਾ, ਕਹਿੰਦਾ ਐਵੇਂ ਹੀ ਵਿਖਾਉਣ ਵਾਸਤੇ ਰੱਖੀ, ਰਾਜੇ ਮਹਾਰਾਜੇ ਇੰਜ ਕਰਦੇ ਹੀ ਨੇ। ਮੈਂ ਬੇਨਤੀ ਕਰ ਰਿਹਾ ਨਾ, ਬਾਦਸ਼ਾਹ ਦਰਵੇ ਬਾਦਸ਼ਾਹ ਨੇ ਨਾ, ਕਹਿੰਦਾ ਇਹ ਤੇ ਐਵੇਂ ਬਾਦਸ਼ਾਹਾਂ ਦੇ ਸ਼ੌਂਕ ਹੁੰਦੇ ਨੇ, ਵਿਖਾਉਣ ਵਾਸਤੇ ਰੱਖਿਆ ਏ। ਹੁਣ ਸਤਿਗੁਰੂ ਜੀ ਤੋਂ ਬਿਨਾਂ ਉਸ ਨੌ ਟਨ ਦੀ ਉਸ ਟੰਕ ਦੀ ਕਮਾਨ ਨੂੰ ਕੋਈ ਚੁੱਕ ਨਹੀਂ ਸੀ ਸਕਦਾ। ਮੇਰੇ ਸਤਿਗੁਰਾਂ ਤੱਕ ਜਦੋਂ ਇਹ ਗੱਲ ਗਈ ਨਾ, ਉਹਨਾਂ ਆਖਿਆ ਵੀ ਜੇ ਭਰਮ ਰਹਿ ਗਿਆ ਨਾ ਤੇ ਇਤਿਹਾਸ ਵਿਗੜ ਜਾਏਗਾ। ਆਖੋ ਸਤਨਾਮ। ਫਿਰ ਇਹਨਾਂ ਨੇ ਇਹ ਵੀ ਨਹੀਂ ਮੰਨਣਾ ਵੀ ਸਤਿਗੁਰੂ ਜੀ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਤੀਰ ਚਲਾਇਆ ਸੀ ਕਮਾਨ ਤੇ ਚਾੜ੍ਹ ਕੇ, ਤੇ ਉਹ ਅਠਾਰਾਂ ਮੀਲ ਜਾਂ ਤੇਰਾਂ ਮੀਲ ਦੂਰ ਗਿਆ। ਸੰਗਤ ਜੀ, ਜੇ ਮੈਂ ਕਹਿ ਦਿਆਂ ਵੀ ਇੱਕ ਮੀਲ ਦੂਰ ਗਿਆ ਤੇ ਇਹ ਵੀ ਬੜਾ ਏ, ਪਰ ਉਹ ਤੇ ਬਾਜਾਂ ਵਾਲਾ ਸਤਿਗੁਰੂ ਸੀ, ਸਰਬੰਸ ਦਾਨੀ ਏ। ਉਹ ਤੇ ਆਪ ਨਰਾਇਣ ਕਲਾ ਧਾਰ ਜਗ ਮੈਂ, ਉਹ ਚਾਹੁੰਦਾ ਤੇ ਇੱਕ ਤੀਰ ਦੇ ਨਾਲ ਸਾਰੀ ਦੁਨੀਆ ਮਾਰ ਦਿੰਦਾ। ਸੰਗਤ ਜੀ, ਉਹ ਤੇ ਆਪ ਰੱਬ ਸੀ। ਗੁਰ ਪਰਮੇਸ਼ਰ ਏਕੋ ਜਾਣ, ਗੁਰ gobind gobind ਗੁਰੂ ਹੈ ਨਾਨਕ ਭੇਦ ਨਾ ਪਾਈ। ਬਦਕਿਸਮਤੀ ਉਹਨਾਂ ਲੋਕਾਂ ਦੀ ਜਿਹੜੇ ਗੁਰੂ ਤੇ ਵੀ ਸ਼ੰਕਾ ਕਰਦੇ ਨੇ। ਉਹ ਅਠਾਰਾਂ ਕਿਲੋਮੀਟਰ ਦੀ ਦੂਰੀ ਤੇ ਜਾ ਕੇ ਤੇ ਮੁਗਲਾਂ ਦੇ ਪਾਵੇ ਦੇ ਵਿੱਚ ਵੱਜਿਆ। ਸੰਗਤ ਜੀ, ਉਹ ਥਰ ਥਰ ਕੰਬਣ ਲੱਗੇ। ਉਹਦੇ ਵਿੱਚ ਇੱਕ ਚਿੱਠੀ ਸੀ। ਸਤਿਗੁਰੂ ਜੀ ਕਹਿੰਦੇ ਜੇ ਮਾਰਨਾ ਹੁੰਦਾ ਨਾ ਸਿੱਧਾ ਹੀ ਚਲਾਉਣਾ ਸੀ, ਸਾਰਿਆਂ ਨੂੰ ਹੀ ਮਾਰ ਦੇਣਾ ਸੀ, ਪਰ ਮਾਰਨਾ ਨਹੀਂ। ਉਹਨਾਂ ਨੇ ਆਖਿਆ ਵੀ ਕਰਾਮਾਤ। ਗੁਰੂ ਜੀ ਕਹਿੰਦੇ ਕਰਾਮਾਤ ਨਹੀਂ, ਇਹ ਕਰਤਕ ਵਿੱਦਿਆ ਏ, ਆਪਣੇ ਵਡੇਰਿਆਂ ਤੋਂ ਸਿੱਖੀ ਏ, ਇਹ ਉਹਦੇ ਨਾਲ ਹੋਇਆ ਕੰਮ ਸਾਰਾ। ਬੇਨਤੀ ਕਰ ਰਿਹਾ ਸਾਂ, ਗੁਰੂ ਜੀ ਨੇ ਜਦੋਂ ਸੁਣਿਆ ਨਾ ਵੀ ਇਹਨਾਂ ਨੇ ਕਟਾਕਸ਼ ਕੀਤਾ ਏ, ਵੀ ਇਹ ਵਿਖਾਉਣ ਵਾਸਤੇ ਰੱਖਿਆ ਏ, ਸਤਿਗੁਰੂ ਜੀ ਕਹਿੰਦੇ ਨੇ ਅੱਜ ਹੀ ਅਸੀਂ ਉਸ ਤੀਰ ਚੜਾ ਕੇ ਤੇ ਚਲਾਵਾਂਗੇ। ਹਕੀਮ ਨੇ ਮਨਾ ਕੀਤਾ, ਸਿਆਣੇ ਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ ਅਜੇ ਜ਼ਖਮ ਅੱਲਾ ਏ। ਗੁਰੂ ਜੀ ਕਹਿੰਦੇ ਨੇ ਪਰਮਾਤਮਾ ਦੇ ਭਾਣੇ ਵਿੱਚ ਹੀ ਇਹ ਸਭ ਕੁਝ, ਹੁਣ ਸਮਾਂ ਵੀ ਨੇੜੇ ਹੀ ਏ, ਸਭ ਕੁਝ ਜਾਣਦੇ ਨੇ, ਅੰਤਰਜਾਮੀ ਨੇ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਮੌਤ ਉਹਨਾਂ ਦੇ ਹੱਥ ਵਿੱਚ ਏ, ਸਭ ਕੁਝ ਸਮਾਂ ਉਹਨਾਂ ਦੇ ਹੱਥ ਵਿੱਚ ਏ, ਜਿੰਨਾ ਚਾਹੁੰਦੇ ਵਧਾ ਸਕਦੇ ਸਨ, ਪਰ ਨਹੀਂ। ਸਤਿਗੁਰੂ ਜੀ ਉੱਠੇ ਤੇ ਜਾ ਕੇ ਉਹ ਨੌ ਟੰਕ ਦੀ ਕਮਾਨ ਚੁੱਕ ਕੇ ਤੀਰ ਚਾੜਿਆ ਤੇ ਗੁਰੂ ਜੀ ਨੇ ਚਲਾ ਕੇ ਵਿਖਾ ਦਿੱਤਾ। ਉਹ ਅਸ ਅਸ ਕਰ ਉੱਠੇ, ਚਰਨਾਂ ਤੇ ਢਹਿ ਪਏ। ਸੰਗਤ ਜੀ, ਐਸੇ ਸੂਰਬੀਰ ਯੋਧੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਮੇਰੇ ਪਾਤਸ਼ਾਹ ਜਦੋਂ ਕਿਰਪਾ ਦੇ ਘਰ ਵਿੱਚ ਆਉਂਦੇ ਨੇ ਨਾ, ਤੇ ਸੰਗਤ ਜੀ ਨੌ ਸਾਲ ਦੀ ਉਮਰ ਵਿੱਚ ਅਨੰਦਪੁਰ ਸਾਹਿਬ ਦੀ ਧਰਤੀ ਤੇ ਦਰਵੇਸ਼ ਕੈਸੇ ਨੇ, ਕਿਸੇ ਦੀਆਂ ਅੱਖਾਂ ਦੇ ਵਿੱਚ ਹੰਝੂ ਨਹੀਂ ਵੇਖ ਸਕਦੇ। ਉਹ ਰੋ ਰਹੇ ਸਨ ਆਣ ਕੇ ਕਸ਼ਮੀਰੀ ਪੰਡਤ, ਤੇ ਸਤਿਗੁਰੂ ਜੀ ਕਹਿੰਦੇ ਨੇ ਪਿਤਾ ਜੀ ਰੋਂਦੇ ਕਿਉਂ ਨੇ? ਕਹਿੰਦੇ ਰੋਂਦੇ ਤਾਂ ਨੇ, ਇਹਨਾਂ ਦਾ ਧਰਮ ਖਤਰੇ ਵਿੱਚ ਹੈ। ਪਿਤਾ ਜੀ ਇਹਨਾਂ ਦਾ ਧਰਮ ਬਚੇਗਾ ਕਿਵੇਂ? ਕਹਿੰਦੇ ਕੋਈ ਪੂਰਨ ਮਹਾਂਪੁਰਖ, ਕੋਈ ਪੂਰਨ ਸੰਤ ਆਪਣਾ ਬਲੀਦਾਨ ਦੇਵੇ। ਉਸੇ ਵੇਲੇ ਹੀ ਕਹਿ ਦਿੱਤਾ, ਮਹਾਰਾਜ ਤੁਹਾਡੇ ਤੋਂ ਵੱਡਾ ਪੂਰਨ ਪੁਰਖ ਮਹਾਂਪੁਰਖ ਕੌਣ ਹੈ? ਆਖਿਆ gobind ਰਾਏ ਸਾਡੇ ਜਾਣ ਤੋਂ ਬਾਅਦ ਤੂੰ ਯਤੀਮ ਹੋ ਜਾਏਗਾ। ਫਿਰ ਮੇਰੇ ਪਾਤਸ਼ਾਹ ਬਾਦਸ਼ਾਹਾਂ ਵਾਲੀ ਗੱਲ ਕਰਦੇ ਨੇ, ਕਹਿੰਦੇ ਪਿਤਾ ਜੀ ਜੇ ਮੇਰੇ ਇਕੱਲੇ ਦੇ ਯਤੀਮ ਹੋਇਆ, ਭਾਰਤ ਦੇ ਲੱਖਾਂ ਬੱਚੇ, ਕਰੋੜਾਂ ਬੱਚੇ ਯਤੀਮ ਹੋਣ ਤੋਂ ਬਚ ਜਾਣ ਤੇ ਮੈਂ ਇਹ ਵੀ ਸਹਿਨ ਕਰ ਲਵਾਂਗਾ। ਦੁਨੀਆ ਦੇ ਰਾਜੇ ਜਦੋਂ ਉਹਨਾਂ ਨੂੰ ਰਾਜੇ ਬਣਾਇਆ ਜਾਂਦਾ ਨਾ, ਤੇ ਉਹਨਾਂ ਨਾਲ ਸ਼ਰਤਾਂ ਤੈਅ ਹੁੰਦੀਆਂ ਨੇ ਵੀ ਤੁਸੀਂ ਮਹਾਰਾਜ ਆਹ ਸ਼ਰਤਾਂ ਮਨਜ਼ੂਰ ਕਰੋਗੇ, ਅੱਜ ਤੇ ਅਸੀਂ ਆਟੇ ਦਾਲ ਤੱਕ ਹੀ ਰਹਿ ਗਏ, ਆਖੋ ਸਤਨਾਮ। ਪਰ ਬਹੁਤਾ ਕੋਈ ਕਰੇ ਤੇ ਆਂਦਾ ਵੀ ਸਾਡੀ ਸੜਕ ਬਣਾ ਦਿਓ, ਸਾਡੇ ਪਿੰਡ 'ਚ ਸਕੂਲ ਬਣਾ ਦਿਓ। ਰਾਜਿਆਂ ਨਾਲ ਹੀ ਸ਼ਰਤਾਂ ਤੈਅ ਹੁੰਦੀਆਂ ਨੇ। ਐਮ ਐਲ ਏ ਤੋਂ ਲੈ ਲਓ, ਪ੍ਰਧਾਨ ਤੋਂ ਲੈ ਲਓ, ਵੱਡੀ ਗਿਣਤੀ ਤੱਕ ਇਹੀ ਕੰਮ ਚੱਲਦਾ। ਉਹਨਾਂ ਤੋਂ ਵੱਡੇ ਰਿੰਗ ਰੋਡ ਲੋਕੀ ਮੰਗ ਲੈਂਦੇ ਨੇ, ਹਾਈਵੇ ਮੰਗ ਲੈਂਦੇ ਨੇ। ਪਰ ਸਤਿਗੁਰੂ ਜੀ ਬੈਠੇ ਨੇ ਗੁਰਤਾ ਗੱਦੀ ਤੇ, ਬਾਦਸ਼ਾਹ ਦੀ ਗੱਦੀ ਤੇ, ਸਿੰਘਾਸਨ ਤੇ ਬਹਿਣਾ। ਨੌ ਸਾਲ ਦੀ ਉਮਰ ਦੇ ਵਿੱਚ ਸਿੰਘਾਸਨ ਤੇ ਬੈਠੇ ਨੇ ਤੇ ਤੋਹਫਾ ਕੀ ਮਿਲਿਆ? ਪਿਤਾ ਦਾ ਸੀਸ ਗੋਦ ਵਿੱਚ ਪਵਾ ਲਿਆ। ਵਿਦਵਾਨ ਲਿਖਦਾ ਹੈ, ਮੈਂ ਗੱਲ ਮੁਕਾਉਣ ਲੱਗਿਆ। ਉਦੋਂ ਆਈ ਆਵਾਜ਼ ਪਟਨੇ ਤੋਂ, ਮੈਂ ਨਹੀਂ ਹੋਰ ਬਹਾਰਾਂ ਨੂੰ ਸੜਨ ਦੇਣਾ। ਕਹਿੰਦੇ ਮੈਂ ਹੋਰ ਬਹਾਰਾਂ ਨੂੰ ਸੜਨ ਨਹੀਂ ਦੇਣਾ। ਇਹ ਆਵਾਜ਼ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਟਨੇ ਦੀ ਧਰਤੀ ਤੋਂ ਦਿੱਤੀ ਸੀ। ਵਿਦਵਾਨ ਲਿਖਦਾ ਏ, ਸਤਿਗੁਰੂ ਜੀ ਨੇ ਇਹ ਆਵਾਜ਼ ਦੇ ਕੇ ਆਖਿਆ, ਇਹਦੇ ਬਦਲੇ ਭਾਵੇਂ ਮੇਰਾ ਸਾਰਾ ਕੁਰਬਾਨ ਸਰਬੰਸ ਕੁਰਬਾਨ ਹੋ ਜਾਏ, ਮੈਂ ਉਹ ਸਾਰਾ ਕੁਝ ਵਾਰ ਦਿਆਂਗਾ। ਸੰਗਤ ਜੀ, ਹੱਥੀਂ ਛਾਂ ਕੀਤੀ ਲੱਖਾਂ ਪੁੱਤਰਾਂ ਨੂੰ, ਤੇ ਮੇਰੇ ਚਾਰੇ ਦੇ ਚਾਰੇ ਕੁਰਬਾਨ ਹੋ ਗਏ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਇਹਨਾਂ ਪੁੱਤਰਾਂ ਨੂੰ ਮੈਂ ਆਪਣੇ ਹੱਥਾਂ ਦੇ ਨਾਲ ਛਾਂ ਕੀਤੀ ਏ, ਭਾਵੇਂ ਮੇਰੇ ਸਾਰੇ ਦਾ ਸਾਰਾ ਸਰਬੰਸ ਵਾਰਿਆ ਗਿਆ। ਤੁਹਾਡੇ ਵੱਲ ਹੱਥ ਕਰਕੇ ਆਖਿਆ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਭਇਆ, ਜੀਵਤ ਕਈ ਹਜ਼ਾਰ। ਅਖੀਰ ਵਿੱਚ ਇੱਕ ਤਰਲਾ ਹੈ ਜੀ, ਕਿਸੇ ਵਿਦਵਾਨ ਦੇ ਬੋਲ ਨੇ ਪੱਲੇ ਬੰਨ੍ਹ ਲੈਣੇ। ਉਹ ਕਹਿੰਦਾ, ਹਮ ਜਬ ਵੀ ਤੇਰੇ ਦਰ ਪੇ ਗਏ, ਹਾਥੋਂ ਮੇਂ ਲੇਕਰ ਫੂਲ ਗਏ, वो फिरना हरशु मक्के का, वो गिरते रुकना पत्थर का, हर चीज तुम्हारी याद रही, पैगाम तुम्हारा ਭੂਲ ਗਏ। ਉਹ ਨਾ ਭੁੱਲੋ। ਦਸਵੇਂ ਗੁਰਾਂ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਨੀ ਸੰਗਤ, ਖੰਡੇ ਵਾਲਾ ਅੰਮ੍ਰਿਤ ਪੀ। ਇਤਨੀ ਬੇਨਤੀ ਪ੍ਰਵਾਨ ਕਰਨੀ ਜੀ, ਸਮਾਂ ਨਹੀਂ। ਆਪ ਜੀ ਦੇ ਸਨਮੁਖ ਗੁਰਮਤਿ ਵਿਚਾਰਾਂ ਇਤਿਹਾਸਕ ਪੱਖ ਰੱਖਦਿਆਂ ਬੇਅੰਤ ਭੁੱਲਾਂ ਹੋਈਆਂ ਹਨ। ਭੁੱਲਾਂ ਮੇਰੀਆਂ ਨੇ, ਉਪਦੇਸ਼ ਮੇਰੇ ਸਤਿਗੁਰੂ ਦਾ ਪੱਲੇ ਬੰਨ੍ਹ ਕੇ ਲੈ ਜਾਣਾ ਜੀ, ਤੁਹਾਡਾ ਲੋਕ ਤੇ ਪਰਲੋਕ ਸਵਰ ਜਾਏਗਾ। ਆਓ ਪੰਥ ਦੀ ਮਹਾਨ ਹਸਤੀ ਭਾਈ ਸਾਹਿਬ ਜੀ ਉਹਨਾਂ ਦਾ ਨਾਮ ਅਨਾਉਂਸ ਕਰਨਗੇ, ਕਿਉਂਕਿ ਅੱਜ ਸਟੇਜ ਉਹਨਾਂ ਦੇ ਕੋਲ ਹੈ। ਆਪ ਜੀ ਉਹਨਾਂ ਪਾਸੋਂ, ਸਿੰਘ ਸਾਹਿਬ ਪਾਸੋਂ ਵਿਚਾਰਾਂ ਸਰਵਣ ਕਰੋਗੇ। ਚਮਕੌਰ ਸਾਹਿਬ ਤੋਂ ਸਪੈਸ਼ਲ ਸਿੰਘ ਸਾਹਿਬ ਆਏ ਹਨ, ਸੋ ਮੇਰੀ ਹਾਜ਼ਰੀ ਇਤਨੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ।